ਦੇ ਕਸਬਾ ਕਲਾਨੌਰ ਪੁਲਿਸ ਚੌਕੀ ਤੇ ਗ੍ਰੇਨੇਡ ਨਾਲ ਹਮਲਾ ਕਰਨ ਵਾਲੇ ਜਿਹੜੇ ਦੱਸਦੇ ਕਿ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿਖੇ ਪੁਲਿਸ ਚੌਕੀ ਤੇ ਗ੍ਰੇਨੇਡ ਦੇ ਨਾਲ ਹਮਲਾ ਹੋਇਆ ਸੀ ਤੇ ਹਮਲਾ ਕਰਨ ਵਾਲੇ ਤਿੰਨੇ ਨੌਜਵਾਨਾਂ ਦੀਆਂ ਲਾਸ਼ਾਂ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਤਿੰਨੇ ਹੀ ਨੌਜਵਾਨ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਸਨ। ਇਹਨਾਂ ਦੀਆਂ ਲਾਸ਼ਾਂ ਲਿਆਉਣ ਦੇ ਵਿੱਚ ਦੇਰੀ ਹੋ ਗਈ ਕਿਉਂਕਿ ਜਿਹੜੀ ਗੱਡੀ ਦੇ ਵਿੱਚ ਇਹਨਾਂ ਦੀਆਂ ਲਾਸ਼ਾਂ ਜਾ ਰਹੀਆਂ ਸਨ, ਉਸ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ। ਐਨਕਾਊਂਟਰ ਦੇ ਵਿੱਚ ਮਾਰੇ ਗਏ ਗੁਰਵਿੰਦਰ ਸਿੰਘ ਦੇ ਪਿਤਾ ਗੁਰਦੇਵ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਨੌਜਵਾਨਾਂ ਨੂੰ ਬਰਬਾਦ ਕਰ ਰਿਹਾ ਹੈ ਅਤੇ ਇਸੇ ਕਾਰਨ ਹੀ ਉਹ ਗਲਤ ਰਾਹ ਤੇ ਤੁਰ ਲੈਂਦੇ ਨੇ। ਰੋ ਰੋ ਕੇ ਗੁਰਵਿੰਦਰ ਸਿੰਘ ਦਾ ਬੁਰਾ ਹਾਲ ਹੈ। ਆਪਣੇ ਦਰਦ ਬਿਆਨ ਕਰਦੇ ਹੋਏ ਉਹਨਾਂ ਦੇ ਵੱਲੋਂ ਇਹ ਤਮਾਮ ਗੱਲਾਂ ਕਹੀਆਂ ਗਈਆਂ ਨੇ।
ਡੈਡ ਬੋਡੀ ਮੈਂ ਹੀ ਲੈਣ ਗਿਆ ਹਾਂ।
ਅੱਛਾ,
ਮੇਰੇ ਤੇ ਰਿਹਾ ਹੀ ਕੱਖ ਨਹੀਂ, ਮੈਂ ਕੀ ਦੱਸਾਂ ਤੁਹਾਨੂੰ।
ਕੋਈ ਦੱਸੀ ਗੱਲਬਾਤ ਵੀ ਕੀ ਹੋਇਆ ਸੀਗਾ? ਉਹਨਾਂ ਨੇ ਪੁੱਛਿਆ ਕੁਛ ਉੱਥੇ ਜਾ ਕੇ ਉਹਨਾਂ ਨੂੰ?
ਉਹਨਾਂ ਕੁਛ ਨਹੀਂ ਦੱਸਿਆ।
ਹੂੰ।
ਤੁਹਾਨੂੰ ਕੀ ਲੱਗਦਾ?
ਸਾਨੂੰ ਜਦੋਂ ਕਈ ਗੱਲ ਪਤਾ ਨਹੀਂ ਕੀ ਕਹਿ ਸਕਦਾ ਕਿਸੇ ਨੂੰ।
ਲੱਗਦਾ ਧੱਕਾ ਕੀਤਾ ਕਿਤੇ ਨਾ ਕਿਤੇ।
ਧੱਕਾ ਸਾਡੇ ਨਾਲ ਧੱਕਾ ਹੋ ਗਿਆ। ਮੈਂ ਤੇ ਬਹੁਤੀ ਗੱਲ ਨਹੀਂ ਮੈਂ ਕਰਦਾ, ਮੈਂ ਤੇ ਇੱਕ ਮੈਸੇਜ ਦਵਾਂਗਾ ਸਾਰੀ ਜਨਤਾ ਨੂੰ ਵੀ ਜਿੱਦਾਂ ਅੱਜ ਸਾਡੇ ਨਾਲ ਹੋਇਆ ਨਾ, ਦੁਬਾਰਾ ਇਹ ਕੰਮ ਕਿਸੇ ਨਾਲ ਨਾ ਹੋਵੇ। ਸਰਕਾਰਾਂ ਨਸ਼ਾ ਰੋਕਣ, ਨਸ਼ਾ ਨਾ ਨਸ਼ਾ ਨਾ ਵੇਚੇ, ਨਾ ਬੱਚੇ ਖਾਣ, ਨਾ ਇਹ ਪਾਸੇ ਤੁਰਨ।
ਬਿਲਕੁਲ।
ਇਹ ਨਸ਼ੇ ਕਾਰਨ ਹੁੰਦਾ ਸਭ ਕੁਝ।
ਗਲਤ ਰਾਏ ਪੈ ਜਾਂਦੇ।
ਜਿਹੜੇ ਲੋਕ ਜਿਹੜੇ ਲੋਕ ਬਾਹਰ ਬੈਠੇ ਜਿਹੜੇ ਇਹੋ ਜਿਹੇ ਕੰਮ ਕਰਾਉਂਦੇ ਨੇ, ਨਸ਼ਿਆਂ ਦੇ ਲਾਲਚ ਦੇ ਕੇ, ਬੱਚੇ ਨੂੰ ਪੈਸੇ ਦੇ ਲਾਲਚ ਦੇ ਕੇ ਪੁੱਠੇ ਪਾਸੇ ਤੁਰਦੇ ਨੇ, ਸਰਕਾਰ ਉਹਨਾਂ ਨੂੰ ਰੋਕ- ਰੋਕੇ, ਉਹਨਾਂ ਨੂੰ ਉਹਨਾਂ ਫੜੇ।
ਤੁਹਾਡੇ ਕੀ ਲੱਗਦਾ ਮੁੰਡੇ ਨੂੰ ਬਾ- ਮਤਲਬ ਬਾਹਰੋਂ ਤੋਰਿਆ ਗਿਆ ਬੱਚੇ ਨੂੰ, ਗਲਤ ਰਸਤਾ ਤੁਹਾਡੇ ਬੱਚੇ ਨੂੰ ਲੱਗਦਾ?
ਤੇ ਬੱਚੇ ਨੂੰ ਗੱਲ ਤੇ ਹੁਣ ਇੱਥੋਂ ਇਹ ਪੀਲੀ ਪੀ ਦੇ ਦੇਖਦੇ ਉਹਦੇ ਚ ਕਿੱਦਾਂ ਪਹੁੰਚ ਸਕਦਾ ਬੱਚਾ?
ਲੱਗਦਾ ਜਿਹੜੇ ਬਾਹਰ ਬੈਠੇ ਉਹ ਜ਼ਿੰਮੇਵਾਰ ਨੇ।
ਜ਼ਿੰਮੇਵਾਰ ਹੁਣ ਮੈਨੂੰ ਇਸ ਗੱਲ ਦਾ ਕਿ ਬੱਚਾ ਸਾਡਾ ਗਲਤ ਹੋ ਗਿਆ ਨਾ, ਸਾਡਾ ਬੱਚਾ ਤੇ ਚੱਲ ਗਿਆ ਜੀ ਇੱਥੋਂ। ਹੁਣ ਹੁਣ ਭਾਵੇਂ ਕਿਤੇ ਬੈਠਾ ਹੋਇਆ, ਸਾਨੂੰ ਇਸ ਗੱਲ ਦਾ ਕੀ ਪਤਾ, ਭਾਵੇਂ ਸਾਡੇ ਵਿੱਚ ਕੋਈ ਸਕਦਾ, ਤੁਹਾਨੂੰ ਕੀ ਪਤਾ, ਜਿਸ ਨੂੰ ਪਤਾ ਹੀ ਨਹੀਂ ਵੀ ਸਾਡੇ ਬੱਚੇ ਨਾਲ ਕਿਸੇ ਨੇ ਕੀ ਕੀਤਾ, ਕੀ ਨਹੀਂ, ਕੀ ਕਹਿ ਸਕਦੇ ਕਿਸੇ ਨੂੰ।
ਆ ਬਾਹਰ ਬੈਠੇ ਹੂੰ। ਹੂੰ।
ਪਰ ਮੈਂ ਤਾਂ ਇਹ ਕਹਿੰਦਾ ਵੀ ਇਹ ਸਰਕਾਰ ਇਸ ਗੱਲ ਤੇ ਰੋਕ ਲਾਵੇ,
ਹੂੰ। ਨਸ਼ੇ ਰੋਕ ਲੱਗ।
ਨਸ਼ੇ ਤੇ ਰੋਕ ਲਾਵੇ, ਨਸ਼ੇ ਬੱਚੇ ਨਾ ਕਰੋ, ਨਾ ਨਸ਼ੇ ਵੇਚਣ। ਸ਼ਰੇਆਮ ਨਸ਼ਾ ਬਾ- ਸਵੇਰੇ ਸਵੇਰੇ ਮੇਲਾ ਲੱਗਾ ਹੁੰਦਾ ਹਸਪਤਾਲ ਵਿੱਚ ਉੱਥੇ ਬੈਠੇ।
ਤੁਸੀਂ ਹੁਣ ਇਹਦੀ ਜਾਂਚ ਦੀ ਮੰਗ ਕਰਦੇ ਹੋ?
ਜਾਂਚ ਦੀ ਮੰਗ ਕੀ ਕਰ ਸਕਦੇ ਜਦੋਂ ਅਸੀਂ ਜਦੋਂ ਸਾਨੂੰ ਕੋਈ ਗੱਲ ਪਤਾ ਹੀ ਨਹੀਂ ਕਿਹਦਾ ਨਾਂ ਲਵਾਂਗੇ, ਜੇ ਕੰਮ ਜਾਂਚ ਕਰੋ, ਉਹਨਾਂ ਦੱਸੋ ਕਿਹਦਾ ਕਿਹਦੀ ਜਾਂਚ ਕਰੀਏ।
ਤੁਹਾਡੇ ਸਾਹਮਣੇ ਸਹੀ ਮਾਰਿਆ ਗਿਆ ਕਿੱਦਾਂ ਗਲਤ ਮਾਰਿਆ ਗਿਆ?
ਵੀ ਸਾਡਾ ਘਰੋਂ ਸਾਡਾ ਬੱਚਾ ਤੁਰ ਗਿਆ ਹੈ, ਕਿੱਦਾਂ ਕਰ ਸਕਦਾ ਸਹੀ ਹੈ।
ਹੂੰ, ਗਲਤੀ ਹੈ।
ਜੀ ਜੀ
ਇਹ ਕੀ ਕੋਈ ਦਬਾਅ ਲੱਗਦਾ ਤੁਹਾਨੂੰ?
ਨਹੀਂ ਨਹੀਂ, ਮੈਨੂੰ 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 ਨਹੀਂ ਕਿਸੇ ਨੇ ਮੈਨੂੰ ਕਿਸੇ ਕੀ ਦਬਾਉਣਾ ਹੈ।
ਤੇ ਪੁਲਿਸ ਵਾਲੇ ਕੋਈ ਅਧਿਕਾਰੀ ਇੱਥੇ ਆਇਆ ਨਹੀਂ ਸੰਸਕਾਰ ਦੇ, ਤੁਹਾਨੂੰ ਵੀ ਲੱਗਦਾ ਵੀ ਉਹ ਕਿੱਥੋਂ?
ਨਹੀਂ, ਪੁਲਿਸ ਵਾਲੇ ਵੈਸੇ ਜੇ ਸਾਡੇ ਨਾਲ ਬਥੇਰਾ ਉਹਨਾਂ ਨੇ ਹੈਲਪ ਸਾਡੇ ਕੀਤੀ ਹੈ, ਸਾਡੇ ਡੀਐਸਪੀ, ਐਸਐਸਪੀ ਸਾਹਿਬ ਸਾਹਿਬ ਸਾਰੇ ਐਸਐਚਓ ਜਿਹੜੇ ਸਾਰੇ ਸਾਡੇ, ਮੈਂ ਐਸਆਈ, ਤਿੰਨ ਗੱਡੀਆਂ ਗਈਆਂ ਨਾਲ, ਉਹਨਾਂ ਹੈਲਪ ਬਾਤ ਸਾਡੀ ਬਹੁਤ ਕੀਤੀ ਹੈ। ਮੰਨ ਕੇ ਸਾਨੂੰ ਸਾਨੂੰ ਉਹਨਾਂ ਚਾਹ ਦਾ ਘੁੱਟ ਪੀਣੇ ਤਾਂ ਆਪਣੀ ਪਰੋਂ ਸਭ ਖਰਚਾ ਕੀਤਾ ਉਹਨਾਂ ਨੇ।
ਜੇ ਡੈਡ ਬੋਡੀ ਲੈਣ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕੀ ਗੱਲਬਾਤ ਹੋਈ? ਤੁਸੀਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿੱਦਾਂ ਇੱਥੇ ਪਹੁੰਚੇ ਜਾਂ ਤੁਸੀਂ ਕੀ ਜਾਂਚ ਕੀਤੀ ਇੱਥੇ?
ਕੋਸ਼ਿਸ਼ ਕੋਈ ਪੁੱਛਣੀ ਬਹੁਤ ਕੀਤੀ ਹੈ, ਪਰ ਸਾਨੂੰ ਕਿਸੇ ਨੇ ਸਹੀ ਦੱਸੀ ਨਹੀਂ।
ਦੱਸੇ ਨਹੀਂ ਕਿਸੇ ਨੇ।
ਤੁਸੀਂ ਇਹਨੂੰ ਪੁੱਛਿਆ ਬੱਚੇ ਕਿੱਦਾਂ ਪਹੁੰਚੇ ਇੱਥੇ?
ਬੱਚੇ ਹੁਣ ਬੰਦੇ, ਬੱਚੇ ਹੁਣ ਮੈਂ ਆ ਗਏ ਕਿ ਪਤਾ ਨੀ ਕਿੱਦਾਂ ਆਏ, ਕਿੱਦਾਂ ਨਹੀਂ ਆਏ।
ਜਦੋਂ ਡੈਡ ਬੋਡੀ ਲੈਣ ਗਏ, ਉਦੋਂ ਡੈਡ ਬੋਡੀ ਕਿਹੜੇ ਹਾਲਾਤਾਂ 'ਚ ਸੀ ਉੱਥੇ?
ਤੇ ਅਸੀਂ ਉਹ ਅਸੀਂ ਵੀ ਆਏ, ਅਸੀਂ ਉਦੋਂ ਅੰਦਰ ਗਏ।
ਲੱਦ ਗਏ।
ਹਾਂਜੀ ਹਾਂਜੀ, ਅੰਦਰ ਨਹੀਂ ਆ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ?
ਤੇ ਅਸੀਂ ਤਾਂ ਹੁਣ ਇਹੀ ਚਾਹੁੰਦੇ ਸਰਕਾਰ ਨੂੰ ਵੀ ਸਰਕਾਰ ਸਾਡਾ ਕੋਈ ਇਨਸਾਫ ਕਰੇ, ਕੁਛ ਸੋਚੇ ਸਾਡੇ ਗਰੀਬ। ਅਸੀਂ ਵੀ ਮੈਂ ਦਿਹਾੜੀਦਾਰ, ਦਿਹਾੜੀ ਕਰਨਾ ਵਾ।
ਦਿਹਾੜੀ ਕਰਦੇ ਭਾਜੀ, ਕਿਰਾਏ ਤੇ।
ਤੇ ਕਿਰਾਏ ਦੇ ਰੈਂਟ ਤੇ ਮੈਂ ਰਹਿਣ ਡਿਆ ਵਾਂ।
ਠੀਕ ਹੈ।